ਕੁਛ ਦੋ ਇੱਥੇ ਦੋ ਚਾਰ ਪਰਸੈਂਟ ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕਨੀ ਜਾਂ ਤੱਕੜੀ ਕਨੀ ਦੇਖਦੇ ਹੋਣੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜੇ ਦੇਖੋ, ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਗੱਲ ਸੁਣੋ, ਝਾੜੂ 'ਚ ਇੱਕ ਦੋ ਤੀਲੇ ਨਿਕਲ ਜਾਣ ਨਾ, ਸਫਾਈ ਕਰਦਾ ਰਹਿੰਦਾ। ਪੰਜੇ ਦੀ ਇੱਕ ਉਂਗਲ ਜੀ ਕੱਢਦੀ ਹੈ, ਪਤਾ ਨਹੀਂ ਕੀ ਬਣ ਜਾਂਦਾ, ਅੱਲਾ ਕੋਟ ਜਾ। ਤੱਕੜੀ ਦੀ ਇੱਕ ਰੱਸੀ ਤੋੜਦੀ ਹੈ, ਤੋਲਣ ਜੋਗੀ ਨਹੀਂ ਰਹਿੰਦੀ। ਸੋ ਇਸ ਕਰਕੇ ਮੈਂ ਕਹਿਣਾ ਆਪਦੇ ਆਪਦੀਆਂ ਦੇਖੋ ਭਾਈ, ਸਾਡੇ ਵਾਲ ਤਾਂ ਠੀਕ ਹੈ ਔਰ ਝਾੜੂ ਹੈ, ਸਾਡਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ ਪੰਜ ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ। ਸੋ ਮੈਨੂੰ ਪੱਤਰਕਾਰ ਕਹਿੰਦੇ ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ ਔਰ ਦਿੱਲੀ ਮੇਂ ਆਪਨੇ ਬੀਜੇਪੀ ਕੀ ਆਂਧੀ ਕੋ ਕੈਸੇ ਰੋਕਾ? ਮੈਂ ਇਹ 'ਚ ਕਿਹੜੀ ਵੱਡੀ ਗੱਲ ਹੈ। ਮੈਂ ਕਹਾਂ ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਦਾ ਫੁੱਲ ਉੱਗੇ ਹੀ ਨਹੀਂ। ਸਫਾਈ ਕਰ ਦੋ, ਸਫਾਈ ਕਰ ਦੋ, ਉੱਗਣਾ ਹੀ ਨਹੀਂ ਉਹਨੇ। ਸਹੀ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਤੁਹਾਡਾ ਧੰਨਵਾਦ ਹੈ। ਹੈ ਜੀ, ਕੁਛ ਦੋ ਇੱਥੇ ਦੋ ਚਾਰ ਪਰਸੈਂਟ ਇੱਥੇ ਹੋਣਗੇ ਜਿਹੜੇ ਹਜੇ ਵੀ ਪੰਜੇ ਕਨੀ ਜਾਂ ਤੱਕੜੀ ਕਨੀ ਦੇਖਦੇ ਹੋਣੇ। ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਪੰਜੇ ਦੇਖੋ, ਪੰਜ ਇਹ ਕਹਿੰਦੇ ਜੀ ਝਾੜੂ ਤੀਲਾ ਤੀਲਾ ਹੋ ਗਿਆ। ਮੈਂ ਗੱਲ ਸੁਣੋ, ਝਾੜੂ 'ਚ ਇੱਕ ਦੋ ਤੀਲੇ ਨਿਕਲ ਜਾਣ ਨਾ, ਸਫਾਈ ਕਰਦਾ ਰਹਿੰਦਾ। ਪੰਜੇ ਦੀ ਇੱਕ ਉਂਗਲ ਜੀ ਕੱਢਦੀ ਹੈ, ਪਤਾ ਨਹੀਂ ਕੀ ਬਣ ਜਾਂਦਾ, ਅੱਲਾ ਕੋਟ ਜਾ। ਤੱਕੜੀ ਦੀ ਇੱਕ ਰੱਸੀ ਤੋੜਦੀ ਹੈ, ਤੋਲਣ ਜੋਗੀ ਨਹੀਂ ਰਹਿੰਦੀ। ਸੋ ਇਸ ਕਰਕੇ ਮੈਂ ਕਹਿਣਾ ਆਪਦੇ ਆਪਦੀਆਂ ਦੇਖੋ ਭਾਈ, ਸਾਡੇ ਵਾਲ ਤਾਂ ਠੀਕ ਹੈ ਔਰ ਝਾੜੂ ਹੈ, ਸਾਡਾ ਚੋਣ ਨਿਸ਼ਾਨ ਹੀ ਇੰਨਾ ਵਧੀਆ, ਦੱਸਣ ਦੀ ਲੋੜ ਹੀ ਨਹੀਂ। ਮਾਵਾਂ ਭੈਣਾਂ ਨੂੰ ਦੱਸਣ ਤਾਂ ਜਮਾਂ ਹੀ ਲੋੜ ਨਹੀਂ। ਇਹ ਤਾਂ ਤੜਕੇ ਤੜਕੇ ਸਵੇਰੇ ਪੰਜ ਵਜੇ ਵੀ ਭਾਲ ਲੈਂਦੀਆਂ ਹਨੇਰੇ 'ਚ ਕਿੱਥੇ ਜੇ ਪਿਆ। ਤੁਸੀਂ ਬਹੁਤੇ ਖੁਸ਼ ਨਾ ਹੋ, ਜੇ ਲੋੜ ਪੈ ਜੇ ਸ਼ਾਮ ਨੂੰ ਵੀ ਭਾਲ ਲੈਂਦੀਆਂ ਕਿੱਥੇ ਜੇ ਪਿਆ। ਕਰਦਾ ਸਫਾਈ ਹੋਈ ਆ ਉਹ ਸਵੇਰੇ ਵੀ ਤੇ ਸ਼ਾਮ ਨੂੰ ਵੀ। ਸੋ ਵੀਰੋ, ਇਸ ਝਾੜੂ ਨਾਲ ਪਹਿਲਾਂ ਆਪਾਂ ਸਿਰਫ ਦੁਕਾਨ ਜਾਂ ਮਕਾਨ ਸਾਫ਼ ਕਰਦੇ ਸੀ, ਹੁਣ ਇਸ ਝਾੜੂ ਨਾਲ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ ਪੂਰਾ ਹਿੰਦੁਸਤਾਨ ਸਾਫ਼ ਕੀਤਾ ਜਾਊਗਾ।
ਸੋ ਮੈਨੂੰ ਪੱਤਰਕਾਰ ਕਹਿੰਦੇ, ਤੁਸੀਂ ਬੀਜੇਪੀ ਦੀ ਹਨੇਰੀ ਨੂੰ ਕਿਵੇਂ ਰੋਕਿਆ? ਪੰਜਾਬ ਔਰ ਦਿੱਲੀ में आपने बीजेपी की आंधी को कैसे रोका? ਮੈਂ ਇਹ 'ਚ ਕਿਹੜੀ ਵੱਡੀ ਗੱਲ ਹੈ? ਮੈਂ ਕਹਾਂ, ਬੀਜੇਪੀ ਦਾ ਚੋਣ ਨਿਸ਼ਾਨ ਕੀ ਹੈ? ਕਹਿੰਦੇ ਕਮਲ ਦਾ ਫੁੱਲ। ਮੈਂ ਕਿਹਾ, ਸਾਡਾ ਕੀ ਹੈ? ਕਹਿੰਦੇ ਝਾੜੂ। ਮੈਂ ਕਮਲ ਦਾ ਫੁੱਲ ਕਿੱਥੇ ਉੱਗਦਾ? ਕਹਿੰਦੇ ਚਿੱਕੜ 'ਚ। ਮੈਂ ਝਾੜੂ ਕੀ ਕੰਮ ਕਰਦਾ? ਕਹਿੰਦੇ ਚਿੱਕੜ ਦੀ ਸਫਾਈ। ਮੈਂ ਕਿਹਾ ਅਸੀਂ ਝਾੜੂ ਨਾਲ ਚਿੱਕੜ ਦੀ ਸਫਾਈ ਕਰਤੀ, ਕਮਲ ਦਾ ਫੁੱਲ ਉੱਗੇ ਹੀ ਨਹੀਂ। ਸਫਾਈ ਕਰ ਦੋ, ਸਫਾਈ ਕਰ ਦੋ, ਉੱਗਣਾ ਹੀ ਨਹੀਂ ਉਹਨੇ। ਸਹੀ ਹੈ ਨਾ? ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ ਇਨਕਲਾਬ, ਬੋਲੇ ਸੋ ਨਿਹਾਲ। ਬਹੁਤ ਤੁਹਾਡਾ ਧੰਨਵਾਦ ਹੈ। ਹੈ ਜੀ।
Subscribe to One India channel and never miss an update.